ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੋਹਣ ਸਿੰਘ ਠੰਡਲ, ਮੈਨੂੰ ਸ਼੍ਰੋਮਣੀ ਅਕਾਲੀ ਦਲ ਨੇ ਹਲਕਾ ਹੁਸ਼ਿਆਰਪੁਰ ਪਾਰਲੀਮੈਂਟ ਤੋਂ ਆਪਣਾ ਉਮੀਦਵਾਰ ਐਲਾਨਿਆ ਔਰ ਮੈਂ ਆਪ ਸਭ ਨੂੰ, ਜਿੰਨੇ ਵੀ ਹੁਸ਼ਿਆਰਪੁਰ ਹਲਕੇ ਦੇ ਵੋਟਰ ਆ, ਮੇਰੇ ਭਰਾ, ਮੇਰੀਆਂ ਭੈਣਾਂ, ਸਾਡੇ ਬੱਚੇ, ਸਾਡੇ ਬਜ਼ੁਰਗ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਨੀ ਚਾਹੁੰਦਾ ਕਿ ਪਹਿਲੀ ਵਾਰੀ ਹੋਇਆ ਕਿ ਹੁਸ਼ਿਆਰਪੁਰ ਦੀ ਸੀਟ ਸ਼੍ਰੋਮਣੀ ਅਕਾਲੀ ਦਲ ਨਿਰੋਲ ਆਪਣੇ ਬਲਬੂਤੇ ਤੇ ਲੜਨ ਜਾ ਰਿਹਾ ਔਰ ਇੱਥੋਂ ਆਪਣਾ ਉਹਨਾਂ ਨੇ ਮੈਨੂੰ ਟਿਕਟ ਦੇ ਕੇ ਨਿਵਾਜਿਆ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਲੰਬੇ ਸਮੇਂ ਤੋਂ ਬਾਅਦ ਮੌਕਾ ਮਿਲਿਆ ਕਿ ਸ਼੍ਰੋਮਣੀ ਅਕਾਲੀ ਦਲ ਹੁਸ਼ਿਆਰਪੁਰ ਤੋਂ ਇਲੈਕਸ਼ਨ ਲੜ ਰਿਹਾ। ਤੁਸੀਂ ਆਪਣੀ ਇੱਕ ਇੱਕ ਕੀਮਤੀ ਵੋਟ ਜਿਹੜੀ ਆ, ਉਹ ਤੱਕੜੀ ਚੋਣ ਨਿਸ਼ਾਨ ਤੇ 1 ਜੂਨ ਨੂੰ ਪਾ ਕੇ ਮੈਨੂੰ ਜਿਤਾ ਕੇ ਦੇਸ਼ ਦੀ ਪਾਰਲੀਮੈਂਟ ਵਿੱਚ ਭੇਜੋ। ਮੈਂ, ਮੇਰਾ ਪਰਿਵਾਰ, ਮੇਰੀ ਪਾਰਟੀ, ਸਾਰੇ ਭੈਣਾਂ ਭਰਾਵਾਂ ਦਾ ਬਹੁਤ ਬਹੁਤ ਧੰਨਵਾਦੀ ਹੋਵਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਹੁਸ਼ਿਆਰਪੁਰ ਵਿਖੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸਰਦਾਰ ਸੋਹਣ ਸਿੰਘ ਠੰਡਲ ਜੀ, ਉਹ ਇੱਥੇ ਪਧਾਰੇ ਸੀਗੇ। ਉਹਨਾਂ ਦੇ welcome ਦੇ ਲਈ ਸਾਰੀ ਇੱਥੇ ਮੀਟਿੰਗ ਹੋਈ ਸੀਗੀ, ਕਿਉਂਕਿ ਆਪਾਂ ਸਭ ਜਾਣਦੇ ਹਾਂ ਕਿ ਸਰਦਾਰ ਸੋਹਣ ਸਿੰਘ ਠੰਡਲ ਜਿਹੜੇ ਆ, ਉਹ ਚਾਰ ਵਾਰੀ ਚੱਬੇਵਾਲ ਤੇ ਮਾਲਪੁਰ ਦੇ ਹਲਕੇ ਤੋਂ ਐਮਐਲਏ ਰਹੇ ਨੇ, ਇਸ ਪੰਜਾਬ ਸਟੇਟ ਦੇ ਕੈਬਨਿਟ ਮੰਤਰੀ ਰਹੇ ਨੇ ਤੇ ਬੜਾ ਲੰਬਾ ਸਮਾਂ ਉਹਨਾਂ ਨੇ ਬੇਦਾਗੀ ਦੇ ਨਾਲ ਜਿਹੜਾ ਉਹ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੇ ਮੇਨ ਲੀਡਰ ਆ, ਵੱਡੇ ਲੀਡਰ ਆ, ਉਹਨਾਂ ਦੇ ਵਿੱਚ ਉਹਨਾਂ ਦਾ ਨਾਂ ਆਉਂਦਾ ਤੇ ਸਦਾ ਉਹ ਪਾਰਟੀ ਲਈ ਤੇ ਪੰਜਾਬ ਦੇ ਲਈ ਵਫਾਦਾਰ ਰਹੇ ਨੇ। ਜਿਵੇਂ ਅੱਜ ਦੇ ਸਿਨੈਰੀਓ ਵਿੱਚ ਜੇ ਆਪਾਂ ਦੇਖਦੇ ਹਾਂ, ਜਿਹੜੀ ਠੰਡਲ ਸਾਹਿਬ ਦੀ ਤਾਂ ਗੱਲ ਜਿਹੜੀ ਆਪਾਂ ਕੀਤੀ ਹੈ, ਜੇ ਸ਼੍ਰੋਮਣੀ ਅਕਾਲੀ ਦਲ ਦੀ ਵੀ ਗੱਲ ਕਰਦੇ ਹਾਂ ਕਿ ਬਹੁਤ ਲੰਬੇ ਸਮੇਂ ਤੋਂ ਬਾਅਦ, 85 ਤੋਂ ਬਾਅਦ ਪਹਿਲੀ ਵਾਰ ਹੁਸ਼ਿਆਰਪੁਰ ਹਲਕੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਜਿਹੜੀ ਹੈ, ਉਹ ਇਲੈਕਸ਼ਨ ਜਿਹੜੀ ਹੈ, ਉਹ ਇਕੱਲੇ ਤੌਰ ਤੇ ਲੜ ਰਿਹਾ। ਪਹਿਲਾਂ ਕਦੇ ਬੀਜੇਪੀ ਨਾਲ, ਕਦੇ ਬੀਐਸਪੀ ਨਾਲ ਸਮਝੌਤੇ ਦੇ ਅਧੀਨ ਸ਼੍ਰੋਮਣੀ ਅਕਾਲੀ ਦਲ ਲੜਦਾ ਸੀਗਾ। ਤੇ ਉਹ ਸ਼੍ਰੋਮਣੀ ਅਕਾਲੀ ਦਲ ਦਾ ਜਦ ਇਤਿਹਾਸ ਵੀ ਆਪਾਂ 103 ਸਾਲਾਂ ਦਾ ਦੇਖਦੇ ਹਾਂ, ਉਸ 103 ਸਾਲਾਂ ਦੇ ਵਿੱਚ ਕਿਸੇ ਇੱਕ ਕੰਮ ਦੇ ਲਈ ਨਹੀਂ, ਪੰਜਾਬ, ਪੰਜਾਬੀ, ਪੰਜਾਬੀਅਤ ਅਤੇ ਪੰਜਾਬ ਦੇ ਜਿਹੜੀਆਂ ਮੇਨ ਮੰਗਾਂ ਆ, ਉਹ ਜੇ ਕਿਸੇ ਨੇ ਲੜਾਈ ਲੜੀ ਹੈ ਪਿਛਲੇ ਸਮੇਂ ਦੇ ਵਿੱਚ, ਤੇ ਸਿਰਫ ਸ਼੍ਰੋਮਣੀ ਅਕਾਲੀ ਦਲ ਨੇ ਉਹ ਲੜਾਈ ਮੋਹਰੇ ਹੋ ਕੇ ਲੜੀ ਹੈ। ਚਾਹੇ ਆਜ਼ਾਦੀ ਦੀ ਲੜਾਈ ਹੋਵੇ, ਚਾਹੇ ਐਮਰਜੈਂਸੀ ਦੀ ਲੜਾਈ ਹੋਵੇ, ਪੰਜਾਬ ਦੇ ਪਾਣੀਆਂ ਦੀ ਲੜਾਈ ਹੋਵੇ, ਚੰਡੀਗੜ੍ਹ ਦੀ ਲੜਾਈ ਹੋਵੇ, ਕੋਈ ਵੀ ਮੁੱਦਾ ਜਿਹੜਾ ਪੰਜਾਬ ਨਾਲ ਰਿਲੇਟਡ ਆ, ਉਹਦੇ ਲਈ ਸਦਾ ਸ਼੍ਰੋਮਣੀ ਅਕਾਲੀ ਦਲ ਲੜਿਆ। ਤੇ ਦੇਸ਼ ਦੀ ਸਭ ਤੋਂ ਪੁਰਾਣੀ ਖੇਤਰੀ ਪਾਰਟੀ ਹੁੰਦਿਆਂ ਹੋਇਆਂ ਇਹੀ ਇੱਕੋ ਇੱਕ ਪਾਰਟੀ ਪੰਜਾਬ ਦੀ, ਅੱਜ ਦੇ ਵੀ ਆਪਾਂ ਜਿਹੜਾ ਸਿਨੈਰੀਓ ਦੇਖਦੇ ਹਾਂ, ਬਾਕੀ ਸਾਰੀਆਂ ਪਾਰਟੀਆਂ ਜਿਹੜੀਆਂ ਉਹ ਦਿੱਲੀ ਤੋਂ ਚੱਲਦੀਆਂ, ਪਰ ਸ਼੍ਰੋਮਣੀ ਅਕਾਲੀ ਦਲ ਪੰਜਾਬ ਲਈ, ਪੰਜਾਬ ਤੋਂ ਤੇ ਪੰਜਾਬ ਦੀ ਲੀਡਰਸ਼ਿਪ ਦੇ ਅਧੀਨ ਚੱਲਦੀ ਹੈ। ਜੇ ਪਿਛਲੇ ਸਮੇਂ 'ਚ ਡਿਵੈਲਪਮੈਂਟ ਦੀ ਗੱਲ ਜਾਂ ਸਹੂਲਤਾਂ ਦੀ ਗੱਲ, ਉਹ ਬਹੁਤ ਲੰਬੀ ਲਿਸਟ ਆ, ਉਹ ਆਪਾਂ ਸਾਰਿਆਂ ਨੇ ਬਹੁਤ ਵਾਰੀ ਸੁਣੀ ਆ। ਉਹ ਪੰਜਾਬ ਦਾ ਇਨਫਰਾਸਟ੍ਰਕਚਰ ਜਿਹੜਾ ਜੇ ਅੱਜ ਇੰਨਾ ਵਧੀਆ ਹੋਇਆ, ਉਹਦੇ ਵਿੱਚ ਜਿਹੜੀ ਹੈ ਸ਼੍ਰੋਮਣੀ ਅਕਾਲੀ ਦਲ ਦਾ ਬਹੁਤ ਵੱਡਾ ਜਿਹੜਾ ਉਹ ਯੋਗਦਾਨ ਹੈ, ਚਾਹੇ ਏਅਰਪੋਰਟ ਆ, ਚਾਹੇ ਸੜਕਾਂ ਆ, ਚਾਹੇ ਬਿਜਲੀ ਆ। ਜੇ ਅੱਜ ਤੋਂ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ 97 ਤੋਂ ਸਰਕਾਰ ਬਣੀ ਹੈ, ਜੇ ਉਸ ਤੋਂ ਪਹਿਲਾਂ ਦੀ ਗੱਲ ਦੇਖੀਏ ਤੇ ਬਹੁਤ ਲੰਬੇ ਲੰਬੇ ਕੱਟ ਲੱਗਦੇ ਸੀ। ਜੇ ਅੱਜ ਕੱਟ ਨਹੀਂ ਲੱਗਦੇ ਜਾਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਨਹੀਂ ਲੱਗੇ, ਤੇ ਉਹ ਕੋਈ ਕੋਈ ਸੋਚ ਵੀ ਨਹੀਂ ਸਕਦਾ ਸੀਗਾ ਕਿ ਜਿਹੜੀ ਪੰਜਾਬ ਆ ਇਹ ਪਾਵਰ ਦਾ ਸਰਪਲਸ ਹੋਊਗਾ। ਉਹ ਸਰਪਲਸ ਹੋਇਆ ਤੇ ਅੱਜ ਆਪਾਂ ਉਹ ਜਿਹੜਾ ਸੁੱਖ ਜਿਹੜਾ ਉਹ ਮਾਣ ਰਹੇ ਆ। ਉਹ ਬੜੀ ਵੱਡੀ ਲੰਬੀ ਲਿਸਟ ਆ, ਚਾਹੇ ਗਰੀਬਾਂ ਦੇ ਲਈ ਆਟਾ ਦਾਲ ਦੀ ਸਕੀਮ ਆ, ਚਾਹੇ ਕੋਈ ਕੰਪਿਊਟਰਾਈਜੇਸ਼ਨ ਦੀ, ਚਾਹੇ ਲੈਂਡ ਰਿਕਾਰਡ ਦੀ ਗੱਲ ਆ, ਚਾਹੇ ਸੁਵਿਧਾ ਦੀ ਗੱਲ ਆ, ਉਹ ਸਦਾ ਸ਼੍ਰੋਮਣੀ ਅਕਾਲੀ ਦਲ ਨੇ ਕੀਤੀ ਹੈ। ਮੈਂ ਤਾਂ ਇਹੀ ਹੱਥ ਜੋੜ ਕੇ ਸਮੂਹ ਪੰਜਾਬ ਨਿਵਾਸੀਆਂ ਨੂੰ ਤੇ ਖਾਸ ਕਰ ਹੁਸ਼ਿਆਰਪੁਰ ਨਿਵਾਸੀਆਂ ਨੂੰ ਬੇਨਤੀ ਕਰਦਾ ਹਾਂ ਕਿ ਇਹ ਆਪਾਂ ਕੋਲ ਇੱਕ ਵਧੀਆ ਮੌਕਾ ਹੈ ਸ਼੍ਰੋਮਣੀ ਅਕਾਲੀ ਦਲ ਦੀ, ਜਿੱਥੇ ਅਗਾਂਹ ਤੇ ਆਉਣ ਵਾਲੀ ਜਿਹੜੀ ਉਹ ਮੁੱਢ ਬੱਝਦਾ ਹੈ, ਉੱਥੇ ਜਿਹੜਾ ਆਪਾਂ ਕੋਲ ਇੱਕ ਵਧੀਆ ਕੈਂਡੀਡੇਟ ਮਿਲਿਆ, ਇੱਕ ਖੇਤਰੀ ਪਾਰਟੀ ਹੈ, ਆਪਣੀ ਪਾਰਟੀ ਹੈ, ਸਾਰੇ ਧਰਮਾਂ ਦੀ ਪਾਰਟੀ ਹੈ। ਇਹ ਵੀ ਵੱਡੀ ਗੱਲ ਹੈ ਕਿ ਹਰੇਕ ਧਰਮ ਦੀ ਮਾਣ ਤੇ ਸਤਿਕਾਰ, ਜਿਹੜੀ ਗੁਰੂਆਂ ਦੀ ਫਿਲਾਸਫੀ ਆ ਸਰਬੱਤ ਦੇ ਭਲੇ ਦੀ, ਉਹਦੇ ਲਈ ਵੀ ਸ਼੍ਰੋਮਣੀ ਅਕਾਲੀ ਦਲ ਸਦਾ ਪਹਿਰਾ ਦਿੰਦੀ ਹੈ। ਤੇ ਪੰਜਾਬ ਨੂੰ ਉਹਦੀ ਸਭ ਤੋਂ ਵੱਡੀ ਲੋੜ ਵੀ ਹੈ ਕਿ ਸਾਰੇ ਵਰਗ ਸਾਰੇ ਇਕੱਠੇ ਹੋ ਕੇ ਜੇ ਇੱਥੇ ਦੀ ਖੇਤਰੀ ਪਾਰਟੀ ਮੂਹਰੇ ਆਉਂਦੀ ਆ ਤੇ ਜਿਹੜੀਆਂ ਇਸ ਦੀਆਂ ਮੰਗਾਂ ਵੀ ਪੂਰੀਆਂ ਹੋਣਗੀਆਂ, ਜਿਹੜੀਆਂ ਇੱਥੇ ਦੀਆਂ ਘਾਟਾਂ ਜਿਹੜੀਆਂ ਉਹ ਵੀ ਪੂਰੀਆਂ ਹੋਣਗੀਆਂ ਤੇ ਆਉਣ ਵਾਲਾ ਜਿਹੜਾ ਟਾਈਮ ਆ ਉਹ ਪੰਜਾਬੀਆਂ ਦਾ ਜਿਹੜਾ ਵਧੀਆ ਹੋਊਗਾ। ਇਹ ਹੱਥ ਜੋੜ ਕੇ ਬੇਨਤੀ ਆ ਕਿ ਆਪਾਂ ਇਲੈਕਸ਼ਨ ਵਾਲੇ ਦਿਨ ਤੱਕੜੀ ਦਾ ਜਿਹੜਾ ਚੋਣ ਨਿਸ਼ਾਨ ਆ, ਬੜੇ ਲੰਬੇ ਸਮੇਂ ਤੋਂ ਹੁਸ਼ਿਆਰਪੁਰ ਹਲਕੇ ਦੇ ਵਿੱਚ ਜਿਹੜੀ ਪਾਰਲੀਮੈਂਟ ਦੀ ਆ ਉਹ ਮਿਲਿਆ, ਉਹਦੇ ਤੇ ਆਪਾਂ ਆਪਣੇ ਬਟਨ ਦਬਾ ਕੇ ਜਿੱਥੇ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰੀਏ, ਉੱਥੇ ਸਰਦਾਰ ਸੋਹਣ ਸਿੰਘ ਠੰਡਲ ਨੂੰ ਆਪਾਂ ਇਸ ਹਲਕੇ ਤੋਂ ਆਪਾਂ ਜੇਤੂ ਬਣਾਈਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਚੈਨਲ ਵਾਲੇ ਸਾਰੇ ਮੇਰੇ ਭੈਣ ਭਰਾਵਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।